ਸੋ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬਹੁਤ ਲੋਕ ਇਹ ਰੋਣੇ ਰੋਂਦੇ ਆ, ਤੁਹਾਡੇ ਵਿੱਚ ਮੈਂ ਵੀ ਆਉਣਾ। ਰੋਣੇ ਇਹ ਰੋਂਦੇ ਆ ਆਪਾਂ ਵੀ ਸਾਨੂੰ ਵਾਹਿਗੁਰੂ ਨੇ ਦਿੱਤਾ ਕੁਛ ਨਹੀਂ, ਸਾਡੇ ਘਰ ਦੇ ਹਾਲਾਤ ਨਹੀਂ ਚੰਗੇ, ਸਾਡੇ ਕੋਲ ਪੈਸਾ ਧੇਲਾ ਨਹੀਂ ਆ ਰਿਹਾ, ਸਾਡੇ ਕੰਮਕਾਰ ਨਹੀਂ ਚੱਲ ਰਹੇ। ਸੋ ਉਹਦੇ ਵਿੱਚ ਦੋਸਤੋ ਆਪਣੀ ਖੁਦ ਦੀ ਗਲਤੀ ਆ, ਨਾ ਕਿ ਵਾਹਿਗੁਰੂ ਦੀ ਗਲਤੀ ਆ। ਤੁਸੀਂ ਜਦੋਂ ਵੀ ਗੁਰਦੁਆਰੇ, ਮੰਦਿਰ, ਮਸਜਿਦ ਜਾਂਦੇ ਹੋ ਤਾਂ ਉੱਥੇ ਜਾ ਕੇ ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਉੱਥੇ ਜਾ ਕੇ ਆਪਾਂ ਸਿਰਫ ਇੱਕ ਚੀਜ਼ ਐਕਸੈਪਟ ਕਰਦੇ ਹਾਂ ਕਿ ਹੇ ਵਾਹਿਗੁਰੂ, ਹੇ ਸੱਚਾ ਪਾਤਸ਼ਾਹ, ਸਾਡਾ ਕੰਮ ਸੋਹਣਾ ਚਲਾ ਦੇ, ਸਾਨੂੰ ਚੰਗੀ ਜਿਹੀ ਨੌਕਰੀ ਦਵਾ ਦੇ। ਸਿਰਫ ਇੰਨੀ ਕੁ ਗੱਲ ਮੰਗਦੇ ਹਾਂ, ਪਰ ਕਦੇ ਆਪਾਂ ਇਹ ਗੱਲ ਨਹੀਂ ਕਹੀ ਕਿ ਹੇ ਸੱਚਾ ਪਾਤਸ਼ਾਹ ਤੇਰਾ ਸ਼ੁਕਰਾਨਾ। ਤੁਸੀਂ ਕਦੇ ਇਹ ਸ਼ਬਦ ਨੂੰ ਵਰਤ ਕੇ ਦੇਖਿਓ ਜੇ, ਤੁਸੀਂ ਲਗਾਤਾਰ ਇਹ ਚੀਜ਼ ਕਰਕੇ ਦੇਖਿਓ, ਤੁਹਾਨੂੰ ਜਿਹੜੀ ਚੀਜ਼ ਤੁਸੀਂ ਕਦੇ ਐਕਸੈਪਟ ਕੀਤੀ ਹੈ ਨਾ, ਤੁਹਾਨੂੰ ਉਹ ਹਰ ਚੀਜ਼ ਮਿਲੂਗੀ। ਤੁਸੀਂ ਕਦੇ ਕਿਹੋ ਜੇ, ਹੇ ਸੱਚਾ ਪਾਤਸ਼ਾਹ ਤੇਰਾ ਬਹੁਤ ਬਹੁਤ ਸ਼ੁਕਰਾਨਾ, ਤੂੰ ਦੋ ਜੋ ਦਿੱਤਾ ਮੈਨੂੰ ਮਨਜ਼ੂਰ ਆ, ਪਰ ਹੁਣ ਤੈਨੂੰ ਪਤਾ ਮੇਰੀ ਕੀ ਔਕਾਤ ਆ, ਮੈਨੂੰ ਮੇਰੀ ਔਕਾਤ ਦੇ ਹਿਸਾਬ ਨਾਲ ਦੇ ਦੇ। ਤੁਸੀਂ ਕਰਕੇ ਦੇਖਿਓ ਜੇ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ।